ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਨਾਰੀ ਸ਼ਕਤੀ ਜਿੰਦਾਬਾਦ, ਨਾਰੀ ਸ਼ਕਤੀ ਜਿੰਦਾਬਾਦ। ਦੁੱਕੀ ਚੱਕ ਦਿਆਂਗੇ ਜੇ ਕੁਰਸੀ ਤੇ ਬਿਠਾਉਣ ਜਾਣਦੇ, ਜੇ ਕੁਰਸੀ ਤੇ ਬਿਠਾਉਣ ਜਾਣਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੰਡਲ ਦੇ ਪ੍ਰਧਾਨ ਜੋ ਆਏ ਆ, ਅਸੀਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਸਾਡੇ ਨਾਲ ਸਹਿਯੋਗ ਦੇਣ ਵਾਸਤੇ ਆਏ। ਸਾਨੂੰ ਇਹਨਾਂ ਨੇ ਵਿਸ਼ਵਾਸ ਦਿੱਤਾ ਕਿ ਅਸੀਂ ਤੁਹਾਡੇ ਨਾਲ ਖੜੇ ਰਵਾਂਗੇ, ਜਿੱਥੋਂ ਤੱਕ ਉਹ ਹੋਊਗਾ ਅਸੀਂ ਤੁਹਾਡੇ ਨਾਲ ਚੱਲਾਂਗੇ। ਜਿੰਨਾ ਧਰਨਾ ਤੁਹਾਡਾ ਲੱਗਿਆ, ਅਸੀਂ ਨਾਲ ਤੁਹਾਡੇ ਖੜੇ ਹਾਂ ਹਮੇਸ਼ਾ। ਮਹਿਲਾ ਕਾਂਗਰਸ ਪ੍ਰਧਾਨ ਨੇ, ਇਹਨਾਂ ਨੇ ਸਾਨੂੰ ਸਹਿਯੋਗ ਦਿੱਤਾ, ਅਸੀਂ ਇਹਨਾਂ ਦੇ ਬਹੁਤ ਦਿਲੋਂ ਅਤੀ ਧੰਨਵਾਦੀ ਹਾਂ। ਇਹਨਾਂ ਨੂੰ ਜੀ ਆਇਆਂ ਕਹਿੰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ। ਸਾਡਾ ਏਕਾ ਜਿੰਦਾਬਾਦ, ਸਾਡਾ ਏਕਾ ਜਿੰਦਾਬਾਦ, ਨਾਰੀ ਸ਼ਕਤੀ ਜਿੰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡਾ ਧਰਨਾ ਮੋੜ ਤੇ ਪਹਿਰਾ ਦਿਆਂਗੇ ਠੋਕ ਕੇ। ਸਾਡਾ ਹੱਕ, ਸਾਡਾ ਹੱਕ, ਹੱਕ ਮੱਖੀ ਬਹਿਣ ਨਹੀਂ ਦੇਣੀ, ਨਿੱਕੀ ਦੁੱਕੀ ਰਹਿਣ ਨਹੀਂ ਦੇਣੀ। ਸਾਡਾ ਹੱਕ, ਧਰਨਾ ਲਾਇਆ ਮੋੜ ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਜਿਹੜੇ ਸਾਡੇ ਇੱਥੇ ਆ ਕੇ ਇਹਨਾਂ ਨੇ ਸਹਿਯੋਗ ਦਿੱਤਾ, ਸਾਡੇ ਨਾਲ ਖੜੇ ਹਮੇਸ਼ਾ। ਇਹ ਕਹਿੰਦੇ ਧਰਨਾ ਜਾਰੀ ਰੱਖੋ, ਅਸੀਂ ਤੁਹਾਡੇ ਨਾਲ ਖੜੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੱਕ ਸਾਡਾ ਹੱਕ, ਸਾਡਾ ਹੱਕ। ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ ਕਰਦੇ ਧੱਕਾ ਨਹੀਂ ਹੋਣ ਦਿਆਂਗੇ, ਧੱਕਾ ਨਹੀਂ ਹੋਣ ਦਿਆਂਗੇ। ਪਹੁੰਚਾਉਣੀ ਹੈ, ਤੁਸੀਂ ਡਰਨਾ ਨਹੀਂ ਕਿਸੇ ਤੋਂ। ਇਹ ਇਹੋ ਜਿਹੀਆਂ ਪਾਰਟੀਆਂ ਡਰਾਉਂਦੀਆਂ ਹੀ ਹੁੰਦੀਆਂ ਤੇ ਤੁਸੀਂ ਨਹੀਂ ਡਰਨਾ, ਤੁਸੀਂ ਆਪਣੇ ਹੱਕਾਂ ਲਈ ਬੈਠੇ ਆ ਤੇ ਹੱਕਾਂ ਲਈ ਆਪਾਂ ਆਪਦਾ ਹੱਕ ਲੈ ਕੇ ਇੱਥੋਂ ਉੱਠਣਾ। ਤੇ ਸ਼ਹੀਦੀਆਂ ਵੀ ਪੈਂਦੀਆਂ ਹੁੰਦੀਆਂ ਤੇ ਕੁਰਬਾਨੀਆਂ ਵੀ ਦਿੱਤੀਆਂ ਜਾਂਦੀਆਂ ਆਪਦੇ ਹੱਕ ਤੇ, ਠੀਕ ਹੈ। ਤੁਸੀਂ ਡਰਨਾ ਕਿਸੇ ਤੋਂ ਨਹੀਂ, ਤੁਸੀਂ ਆਪਦੇ ਹੱਕ ਲਈ ਖੜੇ। ਤੁਸੀਂ ਸਾਰਿਆਂ ਨੇ ਆਪਣੇ ਸਿਗਨੇਚਰ ਕਰੋ ਤੇ ਡੀਸੀ ਤੇ ਪੇਸ਼ ਹੋ ਜਾਓ ਇੱਕ ਵਾਰੀ, ਪਰ ਇਹ ਧਰਨਾ ਨਹੀਂ ਛੱਡਣਾ ਤੁਸੀਂ। ਅਸੀਂ ਤੁਹਾਡੇ ਅੱਜ ਵੀ ਨਾਲ ਆ, ਕੱਲ੍ਹ ਵੀ ਨਾਲ ਆ। ਤੁਸੀਂ ਬੇਫਿਕਰੇ ਹੋ ਜਾਓ, ਜੋ ਵੀ ਤੁਹਾਡੇ ਨਾਲ ਧੱਕਾ ਹੋ ਰਿਹਾ ਤੇ ਉਹ ਉਹ ਨਜਾਇਜ਼ ਕਰ ਰਹੇ ਆ, ਠੀਕ ਹੈ। ਤੁਸੀਂ ਜੇ ਧਰਨਾ ਲਾਇਆ ਤਾਂ ਆਪਣਾ ਜਾਇਜ਼ ਲਾਇਆ, ਤੇ ਜੇ ਤੁਸੀਂ ਆਪਣਾ ਪੂਰਾ ਹਿੱਕ ਡਾਹ ਕੇ ਤੁਸੀਂ ਧਰਨੇ ਦੇ ਵਿੱਚ ਬੈਠੇ ਰਹਿਣਾ, ਡਰਨਾ ਕਿਸੇ ਤੋਂ ਨਹੀਂ, ਤਾਂ ਭਾਵੇਂ ਜੇਸੀਬੀ ਉੱਤੋਂ ਦੀ ਭਜਾ ਦੇਣ, ਤੁਸੀਂ ਤਾਂ ਵੀ ਨਹੀਂ ਡਰਨਾ। ਤੁਸੀਂ ਕਿਹਾ ਲੰਘਾ ਦਿਓ ਤੇ ਬਾਅਦ 'ਚ ਉਹ ਵੀ ਨਹੀਂ ਸਕਦਾ ਹੁੰਦਾ ਬੰਦਾ ਜਦੋਂ ਕਿਸੇ ਨੂੰ ਮਾਰੇ, ਠੀਕ ਆ। ਤੁਹਾਨੂੰ ਅੱਜ ਵੀ ਮਾਰਤਾ ਉਹਨਾਂ ਨੇ ਤੇ ਕੱਲ ਵੀ ਮਾਰਿਆ, ਜੇ ਤੁਹਾਡਾ ਉਹ ਹੱਕ ਖੋਈ ਬੈਠੇ ਆ, ਠੀਕ ਆ। ਤੁਸੀਂ ਆਪਣੇ ਹੱਕ ਲਈ ਖੜਨਾ, ਹੱਕ ਲਈ ਬੈਠੇ ਆ, ਠੀਕ ਆ। ਤੁਸੀਂ ਭਾਵੇਂ ਭੁੱਖ ਹੜਤਾਲ ਕਰਨੀ ਪਵੇ, ਭਲਾ ਮਰਨ ਵਰਤ ਕਰਨਾ ਹੋਵੇ, ਤੁਸੀਂ ਆਪਣਾ ਹੱਕ ਲੈ ਕੇ ਉੱਠਣਾ, ਇਹ ਤੁਹਾਡੇ ਹੱਕ 'ਚ ਹੀ ਜਾਊਗਾ ਕੰਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਇੱਥੇ ਸੀ ਬਿਲਡਿੰਗ ਭੈਣ ਜੀ, ਦੇਖੋ ਜੀ।
ਠੀਕ ਹੈ ਜੀ,
ਤੇ ਇਹ ਕਹਿੰਦਾ ਕਿ ਨਗਰ ਪੰਚਾਇਤ ਦੇ ਵਾਲੇ ਕਹਿੰਦੇ ਵੀ ਸਾਡੀ ਬਿਲਡਿੰਗ ਹੋ ਹੋ ਗਈ ਜਗ੍ਹਾ ਇਹ, ਤੇ ਢਾਹ ਦੀ ਚਾਲੀ ਤੋਂ ਪੰਜਾਹ ਸਾਲ ਪੁਰਾਣੀ ਬਿਲਡਿੰਗ ਹੈ।
ਠੀਕ ਹੈ, ਠੀਕ ਹੈ ਜੀ,
ਤੇ ਨਗਰ ਪੰਚਾਇਤ ਦਾ ਪ੍ਰਧਾਨ ਆ ਜੋ ਉਹ ਜ਼ਬਰਦਸਤੀ ਠੀਕ ਆ ਮਾਈ ਵੀ ਸਿੱਖਾਂ ਦੇ ਮਗਰ ਪਿਆ ਜੀ, ਹੋਰ ਕੁਛ ਨਹੀਂ ਗੱਲ ਉਹ।
ਹਾਂਜੀ ਠੀਕ ਹੈ। ਨਹੀਂ ਫਿਰ ਇਹ ਤੁਸੀਂ ਜਦੋਂ ਢਾਉਂਦੇ ਸੀ ਤੁਸੀਂ ਪਹੁੰਚੇ ਨਹੀਂ ਇੱਥੇ ਕੋਈ?
ਇਹ ਨੌ ਵਜੇ ਆਏ ਤੇ ਦਸ ਵਜੇ ਤੈਨੂੰ ਪੁਰਾਣੀ ਬਿਲਡਿੰਗ ਸੀਗੀ, ਮਾਰ ਕੇ ਸੁੱਟਤੀ ਉਹਨੇ। ਉਹ ਤਾਂ ਗਿਆ ਦਸ ਸਾਢੇ ਦਸ ਵਜੇ ਨੂੰ ਇਕੱਠੇ ਹੋ ਗਏ।
ਇਹ ਹੱਥੀਂ ਨਹੀਂ ਢਾਈ ਮੈਡਮ, ਇਹ ਉਹਦੇ ਨਾਲ ਹੈਡਰੇ ਨਾਲ ਢਾਈ ਹੈ।
ਹਾਂ, ਜੇਸੀਬੀ ਮੈਂ ਲਿਆ ਕੇ ਮੈਂ ਟੱਕ ਵਾੜਤੀ ਉਹਨਾਂ।
ਇਹ ਤਾਂ ਅੱਧਾ ਘੰਟਾ ਵੀ ਨਹੀਂ ਲੱਗਿਆ ਇਹਨੂੰ।
ਹਾਂ ਠੀਕ ਹੈ।
ਤੇ ਹੁਣ ਜਦੋਂ ਤੁਸੀਂ ਪੁੱਛਿਆ ਉਹਨਾਂ ਨੂੰ ਵੀ ਇਹ ਤੁਸੀਂ ਕੀ ਕੀਤਾ, ਉਹਨੇ ਤੁਹਾਨੂੰ ਕੀ ਕਿਹਾ?
ਅਸੀਂ ਉਸੇ ਟਾਈਮ ਆ ਗਏ ਸੀ ਇਹਦੇ ਮਗਰ।
ਬਿੱਟੂ ਕਿੱਧਰ ਗਏ?
ਤੇ ਤੁਸੀਂ ਆਪ ਹਟਾਏ ਆ ਕੇ?
ਤੇ ਨਹੀਂ ਨਹੀਂ ਹਟਾਏ ਹੁਟੇ ਕਾਹਦੇ, ਉਹ ਸਾਨੂੰ ਭਜਾਤਾ, ਉਹਦਾ ਪਿਸਤੌਲ ਪਾ ਕੇ ਆ ਗਿਆ ਉਹ ਆਪ ਪ੍ਰਧਾਨ। ਤੇ
ਅੱਛਾ
ਪੰਜਾਹ ਬੰਦੇ ਲਿਆਏ ਨਾਲ।
ਤੇ ਹਾਂ, ਤੇ ਉਹ ਤਾਂ ਕਹਿੰਦਾ ਵੀ ਭਾਜੋ, ਕਹਿੰਦਾ ਸਰਕਾਰੀ ਬਿਲਡਿੰਗ ਦੇ ਅੰਦਰ ਵੜੇ ਵੇ ਆ ਤੇ ਪਰਚਾ ਕਰਾ ਦੂੰ। ਤੇ ਉਹਦੇ ਬਾਹਰ ਨਿਕਲ ਗਏ।
ਅੱਛਾ, ਤੇ ਤੁਸੀਂ ਨਹੀਂ ਲਿਖਾਇਆ ਵੀ ਸਾਡਾ ਇਹ ਕਤਲ ਕਰਨ ਲੱਗੇ ਸੀ?
ਕਿਹਾ ਸੀ ਉਹ ਮੌਕਾ ਕਹਿੰਦਾ ਤੁਹਾਡੇ ਘਰ ਆ, ਕਹਿੰਦਾ ਘਰ ਢਾਹੁਣੇ ਆਏ ਤਾਂ ਤੁਹਾਡੇ, ਕਹਿੰਦਾ ਹਾਂ ਉਹ ਲੋਕਾਂ ਦੇ ਗਰੀਬਾਂ ਦੇ ਸ਼ਾਮ ਲਾਟਾਂ ਦੇ ਘਰ ਮੁੱਲ ਲੈ ਕੇ ਜਗ੍ਹਾ ਪਾਏ ਵੇ ਆ।
ਅੱਛਾ
ਬਸ ਅੱਧੇ ਤਾਂ ਲੋਕੀ ਐਂ
ਠੀਕ ਹੈ,
ਹਾਂ
ਡਰ ਗਏ ਵੀ ਸਾਡੇ ਘਰ ਢਹਿਣਗੇ, ਅੱਧੇ ਬਸ ਚਲੇ ਗਏ, ਅੱਧੇ ਖੜ
ਹਾਂ
ਤਾਂ ਫਿਰ ਆਓ ਏਕਾ ਕਰੋ ਨਾ, ਤੁਸੀਂ ਏਕਾ ਰੱਖੋ, ਸਾਰੇ ਇਕੱਠੇ ਹੋ ਜਾਓ।
ਗਏ ਬਸ। ਹਾਂਜੀ ਹਾਂਜੀ ਹਾਂਜੀ।
ਹੁਣ ਵੀ ਜਿਹੜੇ ਲੋਕ ਘਰਾਂ 'ਚ ਬੈਠੇ ਉਹਨਾਂ ਨੂੰ ਵੀ ਸੱਦੋ, ਇੱਥੇ ਧਰਨੇ 'ਚ ਬੈਠੋ, ਤੁਹਾਡਾ ਮਸਲਾ ਹੱਲ ਹੋਊਗਾ ਜਦੋਂ ਕਾਂਗਰਸ ਪਾਰਟੀ ਸਾਰੀ ਤੁਹਾਡੇ ਨਾਲ ਆ।
ਗੱਲ ਤਾਂ ਮੈਡਮ ਜੀ ਇਹ ਸੁਣੋ ਮੇਰੀ ਗੱਲ, ਉਹ ਪਤਾ ਕੀ ਕਹਿੰਦੇ ਆ? ਕਹਿੰਦੇ ਵੀ ਉਹਨਾਂ ਲੋਕ ਉਹ ਲੋਕ ਉਹ ਲੋਕ ਰੌਲਾ ਪਾਉਂਦੇ ਆ ਜਿਨ੍ਹਾਂ ਦਾ ਘਰ ਹੈਗਾ ਉਹਦੇ ਵਿੱਚ ਸ਼ਾਮਲਾਟ ਦੇ ਵਿੱਚ।
ਅੱਛਾ,
ਆ ਕਿੰਨੇ ਬੰਦੇ ਖੜੇ ਆ, ਦੱਸੋ ਕੋਈ ਵੀ ਕਹਦੇ ਵੀ ਸਾਰਿਆਂ ਚੋਂ ਕਿਹਦਾ ਸ਼ਾਮਲਾਟ 'ਚ ਘਰ ਹੈਗਾ?
ਤੁਸੀਂ ਕਹੋ ਵੀ ਅਸੀਂ ਅਸੀਂ ਜੱਦੀ ਪੁਸ਼ਤੀ ਰਹਿੰਦੇ, ਸਾਡੇ ਪੋਤੇ ਪੜੋਤੇ ਵੀ ਹੋ ਗਏ, ਉਦੋਂ ਨਾ ਤੁਹਾਨੂੰ ਪਤਾ ਲੱਗਾ ਸਾਡੀ ਇਹ ਸ਼ਾਮਲੇਟ ਵੀ ਤੁਹਾਨੂੰ ਹੁਣ ਹੀ ਪਤਾ ਲੱਗਾ?
ਹਾਂ ਹਾਂ ਹਾਂਜੀ। ਉਹ ਨਹੀਂ, ਉਹ ਜੀ ਬੰਦਾ ਹੀ ਹੁਣ ਨਹੀਂ, ਉਹ ਜਵਾਬ ਨਹੀਂ, ਉਹ ਬੰਦਾ ਹੁਣ ਜਵਾਨ ਹੀ ਹੁਣ ਹੋਇਆ ਉਹ ਤਾਂ ਫਿਰ ਉਹਨੂੰ ਸਮਝਾ ਦੇ
ਉਹ ਤਾਂ ਜਵਾਬ ਲਓ ਇਸ ਗੱਲ ਦਾ। ਉਹਨੂੰ ਕਹਾ ਉੱਥੋਂ ਫਿਰ ਤੁਸੀਂ ਦੱਸੋ।
ਜਿਹੜੇ ਜ਼ਿਮੀਂਦਾਰਾਂ ਦੇ ਗੜੇ ਵਿੱਚ ਉਹ ਵੇਚੇ ਵੀ ਮਜ਼੍ਹਬੀ ਸਿੱਖਾਂ ਨੂੰ ਆ ਜੀ।
ਅੱਛਾ ਜੀ,
ਉਹੀ ਹੁਣ ਕਹਿੰਦਾ ਉਹ ਢਾਉਣ ਚ ਹੋਏ ਵੇ ਆ।
ਗੜੇ ਢਾਏ ਵੀ ਆ ਕੁਛ?
ਆ ਗੜੇ ਹੀ ਸੀ ਜੀ
ਢਾਏ ਵੀ ਬਹੁਤ ਪਏ ਆ ਜੀ।
ਮੈਡਮ ਆ ਜਿਹੜੀ ਜਗ੍ਹਾ ਨਾ ਗੜਿਆਂ ਦੀ ਜਗ੍ਹਾ ਹੈ,
ਪਹਿਲਾਂ, ਗੜੇ ਸੀ ਇੱਥੇ,
ਅੱਛਾ, ਅੱਛਾ,
ਗੜਿਆਂ ਦੀ ਸੀ।
ਇਹ ਕੁਛ ਤਾਂ ਜਿਵੇਂ ਆਪਣੇ ਗਰੀਬਾਂ ਦੇ ਪਹਿਲਾਂ ਹੁੰਦੀ ਸੀ ਸ਼ਾਮਲਾਟਾਂ ਗੜੇ, ਉਹ ਜਗ੍ਹਾ ਦੇ ਵਿੱਚ ਕੀ ਕਰਿਆ, ਸਾਡੇ ਇੱਥੇ ਮੰਗਲ ਸਿੰਘ ਸੀ, ਉਹਨੇ ਕੀ ਕਰਿਆ, ਚੱਲ ਆਪਦੇ ਬਾਹਰ ਗਏ ਕੈਨੇਡਾ, ਚਾਰ ਪੈਸੇ ਸੀਗੇ, ਉਹਨੇ ਗਰੀਬਾਂ ਨੂੰ ਧਰਮਸ਼ਾਲਾ ਬਣਾਤੀ।
ਹਾਂਜੀ ਹਾਂਜੀ, ਠੀਕ ਹੈ, ਠੀਕ ਹੈ।
ਲੋਕੀ ਵਿਆਹ ਵੀ ਕਰਦੇ ਸੀ, ਤੀਆਂ ਵੀ ਲੱਗਦੀਆਂ ਸੀ, ਕੁੜੀਆਂ ਨਹੀਂ ਆ ਸਾਉਣ ਦੇ ਮਹੀਨੇ 'ਚ ਤੀਆਂ ਲਾਉਂਦੀਆਂ, ਉਹ ਵੀ ਲਾਉਂਦੀਆਂ ਸੀ। ਹੁਣ ਤਾਂ ਹੀ ਲੱਗਦੀਆਂ ਰਹੀਆਂ, ਉਹ ਤਾਂ ਬਸ ਹੁਣ ਨਹੀਂ ਲੱਗੀਆਂ।
ਤੂੰ ਉਹਨੂੰ ਪੁੱਛਿਆ ਵੀ ਤੁਸੀਂ ਕਿਹਦੀ ਅਹ, ਕਿਸੇ ਦੀ ਪਰਮਿਸ਼ਨ ਲਈ ਹੈ ਕਿਸੇ ਤੋਂ ਜਾਂ ਕਿਸੇ ਤੋਂ ਪਾਵਰ ਕਿਸੇ ਦੀ ਕਿਹਦੀ ਸੀ ਇੱਥੇ ਅਹ, ਢਵਾਉਣ ਦੇ ਵਿੱਚ?
ਉਹ ਤਾਂ ਆਪਣੇ ਬੰਦੇ ਨੂੰ ਆਂਦਾ ਸੀ ਮੈਂ ਪਰਚੇ ਪਵਾ ਦੂੰ।
ਉਹ ਤਾਂ ਕਹਿਣ ਦੀ ਗੱਲ ਆ ਨਾ।
ਨਾਲੇ ਪਾਵਰ ਐਮਐਲਏ ਸਾਹਿਬ ਨਾਲ ਆ ਕੇ ਰੱਖ ਕੇ ਗਏ ਸੀ।
ਨਹੀਂ ਨਹੀਂ ਜਿਹੜੀ ਪਰਮਿਸ਼ਨ ਦੀ ਮਤਲਬ ਹੈ ਉਹ ਕਿਸੇ ਤੋਂ ਪਰਮਿਸ਼ਨ ਲਈ,
ਹਾਂ,
ਹਾਂ, ਤੁਸੀਂ ਐਂ ਪੁੱਛੋ ਵੀ ਕੀ ਤੋਂ ਪਰਮਿਸ਼ਨ ਲਈ ਆ, ਸਾਨੂੰ ਦਿਖਾ ਕਾਗਜ਼।
ਉਹ ਆਟੋਮੈਟਿਕ ਹੀ ਆ ਗਿਆ ਹੈ ਵੀ ਬਸ, ਉਹ ਤਾਂ ਗੱਲ ਖਤਮ।
ਨਹੀਂ ਜੀ, ਨਹੀਂ ਕੋਈ
ਉਹ ਤਾਂ ਹੁਣ ਸਾਰੀ ਚੱਲ ਪਿਆ ਜੀ।
ਬਸ ਫਿਰ ਉਹ ਐਂ ਜੀ ਉਹਨੇ ਕੀ,
ਪਰਮਿਸ਼ਨ ਨਹੀਂ ਲਈ।
ਨਹੀਂ, ਉਹ ਤੇ ਕਿਹਾ ਉਹਦੀ ਪਾਵਰ ਦਿਖਾਈ ਹੈ ਜੀ, ਪਾਵਰ ਦਿਖਾਈ ਹੈ,
ਉਹਨੇ ਆਪਦੀ ਪਾਵਰ ਦਿਖਾਈ ਆ, ਉਹਨੇ ਕਿਸੇ ਤੋਂ
ਹਾਂ ਵੀ ਮੈਂ ਪ੍ਰਧਾਨ ਹਾਂ।
ਕਿਉਂਕਿ ਉਸ ਤੋਂ ਪਹਿਲਾਂ ਜਿਹੜਾ ਪ੍ਰਧਾਨ ਸੀਗਾ ਨਗਰ ਕੌਂਸਲ ਦਾ ਪਹਿਲਾਂ ਪ੍ਰਧਾਨ ਸੀਗਾ ਜੀ ਜੌਲੀ, ਇੰਦਰਜੀਤ ਜੌਲੀ ਸੀਗਾ, ਜਦੋਂ ਉਹ ਇਹ ਕੰਮ ਕਰਨ ਆ ਲੱਗਿਆ ਸੀ ਆਹੀ ਇਹਦੇ ਵਾਲਾ, ਉਦੋਂ ਇਸੇ ਬੰਦੇ ਨੇ ਆ ਕੇ, ਸਾਡੇ ਪਿੰਡ ਦੇ ਪ੍ਰਧਾਨ ਨੇ, ਜਗਦੀਪ ਸਿੰਘ ਗੜਰੇ ਨੇ ਆ ਕੇ ਰੋਕ ਲਾਈ।
ਪਰਮਿਸ਼ਨ। ਹਾਂਜੀ, ਠੀਕ ਹੈ ਜੀ, ਠੀਕ ਹੈ ਜੀ,
ਕਹਿੰਦਾ ਵੀ ਇਹ ਕੰਮ ਨਹੀਂ ਹੋਣਾ, ਕਿਉਂਕਿ ਨਾਲੇ ਉਹਨੇ ਇਹ ਗੱਲ ਕਹੀ ਸੀ, ਕਹਿੰਦਾ ਮੈਂ ਤੁਹਾਨੂੰ ਮੂਹਰੇ ਦੁਕਾਨਾਂ ਪਾ ਦਿੰਦਾ, ਮਗਰ ਤੁਹਾਡੇ ਗਰੀਬਾਂ ਵਾਸਤੇ ਮੈਂ ਤੁਹਾਨੂੰ ਧਰਮਸ਼ਾਲਾ ਹੀ ਬਣਾ ਦਿੰਦਾ ਉਦਾਂ ਤੋਂ ਵੀ, ਨਾਲੇ ਤਾਂ ਤੁਹਾਨੂੰ ਇਹਦੇ ਚਾਰ ਪੈਸੇ ਆਉਣਗੇ, ਚਾਹੇ ਜੀ ਉਹ ਇਹ ਕਮੇਟੀ ਵਾਲੇ ਲੈ ਜਾਂਦੇ, ਸਾਨੂੰ ਕੋਈ ਤਕਲੀਫ ਨਹੀਂ ਸੀ ਉਹਦੀ, ਤੇ ਸਾਡੇ ਵਾਸਤੇ ਫੇਰ ਹੀ ਬਣ ਰਿਹਾ ਸੀ ਬੈਂਕ ਸਾਰੇ।
ਠੀਕ ਠੀਕ ਹੈ।
ਇਹਨ ਤਾਂ ਕੁਛ ਵੀ ਨਹੀਂ, ਇਹਨ ਤਾਂ ਚੱਕ ਕੇ ਉਹ ਪਰਲੇ ਪਾਸੇ ਉਹ ਜ਼ਿਮੀਂਦਾਰ ਦਾ ਅਚਾਰ ਪਾਇਆ ਹੋਇਆ, ਉਹ ਸਾਈਡ ਵੀ ਢਾਤੀ।
ਉੱਪਰ ਕਮਰੇ ਪਾ ਕੇ ਦਿੰਦਾ ਸੀ।
ਕੋਈ ਗੱਲ ਨਹੀਂ, ਤੁਸੀਂ ਪਹਿਲਾਂ ਉਹਨੂੰ ਕਹੋ ਵੀ ਸਾਨੂੰ ਦ- ਦਿਖਾ ਕਾਗਜ਼, ਤੂੰ ਕੀ ਤੋਂ ਪਰਮਿਸ਼ਨ ਲੈ ਕੇ ਢਾਉਣ ਲੱਗਾ, ਉਹਨੂੰ ਪੁੱਛੋ।
ਹਾਂਜੀ, ਉਹ ਹੁਣ ਉਸ ਦਿਨ ਤਾਂ ਬਣਦਾ ਹੀ ਨਹੀਂ ਜੀ ਜਿਸ ਦਿਨ ਦਾ ਨੀਂਹ ਪੱਥਰ ਰੱਖ ਗਿਆ, ਕਿਉਂਕਿ ਇਹ ਸਾਡਾ ਆਪਦਾ ਭਾਈਚਾਰਾ ਸੀ ਮਜ਼੍ਹਬੀ ਸਿੱਖਾਂ ਦਾ। ਮਨਜੀਤ ਸਿੰਘ ਐਮਐਲਏ ਖੁਦ ਰਖਵਾ ਕੇ ਗਏ ਆ।
ਇਹ ਹੁਣ ਰੱਖ ਕੇ ਗਏ?
ਹਾਂਜੀ, ਹੁਣੇ ਰਖਵਾਇਆ ਦੋ ਵਾਰ।
ਹਾਂਜੀ, ਉਦਣ ਹੀ ਸਾਡੇ ਧਰਨੇ ਦੇ ਵਿੱਚ ਹੀ ਜੀ।
ਅਸੀਂ ਜਿਤਾਉਣ ਵਾਲੇ ਕੌਣ ਆ? ਆਮ ਆਦਮੀ ਪਾਰਟੀ ਤੋਂ ਅਸੀਂ ਆ ਖਾਲਸਾ ਜੀ ਖੜੇ ਆ, ਪੁੱਛੋ।
ਅੱਛਾ, ਇਹ ਨੀਂਹ ਪੱਥਰ ਰੱਖ ਕੇ ਵੀ ਅਸੀਂ ਇੱਥੇ ਆਹ ਕੁਛ ਬਣਾਉਣਾ ਹੈ।
ਹਾਂਜੀ ਹਾਂਜੀ ਹਾਂਜੀ, ਰੱਖ ਧਰਨੇ ਲੱਗੇ ਤੇ ਹੀ ਰੱਖ ਗਏ।
ਹਾਂਜੀ।